ਕਾਲਸਾਂ ਦੇ ਵਿੱਚ ਜਿਹੜੀ ਸੀਵਰੇਜ ਦੀ ਸਮੱਸਿਆ ਸੀਗੀ ਵੱਡੀ ਸਮੱਸਿਆ ਜਿਹਦੇ ਕਰਕੇ ਸੜਕਾਂ ਦੇ ਪਾਣੀ ਖੜਾ ਰਹਿੰਦਾ ਸੀ ਤੇ ਸੀਵਰੇਜ ਦਾ ਪਾਣੀ ਓਵਰਫਲੋ ਹੋ ਕੇ ਸੜਕਾਂ ਤੇ ਬਾਹਰ ਆ ਜਾਂਦਾ ਸੀਗਾ ਨੰਗਰ ਵਾਲੇ ਲੋਕਾਂ ਵਾਸਤੇ ਬਹੁਤ ਵੱਡੀ ਪਰੇਸ਼ਾਨੀ ਬਣਿਆ ਹੋਇਆ ਸੀਗਾ ਸੀਵਰੇਜ ਦਾ ਪਾਣੀ ਤੇ ਉਸ ਸੀਵਰੇਜ ਦਾ ਜਿਹੜਾ ਸਮੱਸਿਆ ਸੀ ਸੀਰੇਜ ਦੀ ਜਿਹੜੀ ਸਮੱਸਿਆ ਦਾ ਅੱਜ ਹੱਲ-ਫੁਲਦਾ ਦਿਖਾਈ ਦਿੱਤਾ ਹੈਗਾ ਤੇ ਦੇਖ ਸਕਦੇ ਹੋ ਤਸਵੀਰਾਂ ਕਿ ਆਪਾਂ ਨੇ ਸਾਨੂੰ ਪਾਏ ਤੋਂ ਸ਼ੁਰੂ ਕਰਦੇ ਆ ਆਪਾਂ ਆਹ ਪਾਏ ਪੇ ਕੈਬਨਟ ਮੰਤਰੀ ਰਵਜੋਤ ਸਿੰਘ ਵੱਲੋਂ ਉਦਘਾਟਨ ਕਰਨ ਤੋਂ ਬਾਅਦ ਇਹ ਪੈਪ ਆ ਜਿਹੜੀ ਪਵਾ ਕੇ ਕੰਮ ਦੀ ਸ਼ੁਰੂਆਤ ਕਰਵਾਈ ਗਈ ਹੈ ਤੇ ਦੱਸਦੀ ਹੈ ਕਿ ਇਹ ਪਾਈਪ ਲਾਈਨ ਜਿਹੜੀ ਵਿਛਾਈ ਜਾਣੀ ਹੈ ਇਹ ਸਹਾਰਣਾ ਪਿੰਡ ਚੋਆ ਮਾਨਸਾ ਜਿਹੜਾ ਪਿੰਡ ਸਹਾਰਣਾ ਸਹਾਰਣਾ ਚੋਈ ਦੇ ਤੱਕ ਇਹ ਪਾਈਪ ਲਾਈਨ ਜਿਹੜੀ ਵਿਛਾਈ ਜਾਣੀ ਹੈ ਤੇ ਪੂਰਾ ਜਿਹੜਾ ਸੀਵਰੇਜ ਪਲੰਟ ਦਾ ਪਾਣੀ ਹੈ ਇਹਨਾਂ ਪਾਈਪਾਂ ਦੇ ਰਾਹੀਂ ਉਹ ਉਸ ਚੋਈ ਦੇ ਵਿੱਚ ਪਊਗਾ ਤੇ ਮਾਨਸਾ ਸ਼ਹਿਰ ਦੇ ਵਿੱਚ ਖੜਨ ਵਾਲਾ ਚਾਹੇ بارش ਦਾ ਪਾਣੀ ਹੋਵੇ ਚਾਹੇ ਸੀਵਰੇਜ ਦਾ ਹੋਵੇ ਉਹ ਲਈ ਇਹ ਉਹ ਪੂਰੇ ਦਾ ਪੂਰਾ ਇਹਦਾ ਪਾਣੀ ਆ ਇਹਨਾਂ ਪਾਈਪਾਂ ਦੇ ਰਾਹੀਂ ਸਹਾਰਨਾ ਚੋਏ ਦੇ ਵਿੱਚ ਪਊਗਾ ਆਪਾਂ ਅੱਗੇ ਚੱਲਦੇ ਆ ਕੈਬਨਟ ਮੰਤਰੀ ਰਵਿਜੋਤ ਸਿੰਘ ਨੇ ਉਦਘਾਟਨ ਕੀਤਾ ਜਿਹੜਾ ਉਹ ਸੋ ਬੋਰਡੀਆਂ ਤਸਵੀਰਾਂ ਵਿੱਚ ਦਿਖਾਵਾਂਗੇ ਤੇ ਜਿਹੜੀਆਂ ਪਾਈਪਾਂ ਆ ਚੁੱਕੀਆਂ ਨੇ ਉਹਨਾਂ ਦਾ ਸਿਰਫ 44 ਕਰੋੜ ਰੁਪਇਆ ਜਿਹੜਾ ਸਰਕਾਰ ਨੇ ਮਨਜ਼ੂਰ ਕੀਤਾ ਸੀਗਾ ਉਹ 44 ਕਰੋੜ ਰੁਪਈਆ ਆ ਚੁੱਕਿਆ ਹੈ ਤੇ 6 ਕਰੋੜ ਰੁਪਈਆ ਉਹਨਾਂ ਨੇ ਹੋਰ ਮਾਨਸਾਂ ਨੂੰ ਦੇਣ ਦਾ ਐਲਾਨ ਕੀਤਾ ਟੋਟਲ ਉਹਨਾਂ ਨੇ 50 ਕਰੋੜ ਰੁਪਈਆ ਮਾਨਸਾਂ ਨੂੰ ਦੇਣ ਦਾ ਐਲਾਨ ਨਹੀਂ ਉਹਨਾਂ ਨੇ ਕਿਹਾ ਵੀ 44 ਕਰੋੜ ਰੁਪਈਆ ਜਿਹੜਾ ਮਾਨਸਾਂ ਦੇ ਵਿੱਚ ਆ ਚੁੱਕਿਆ ਸਾਰਾ ਸਾਜ-ਸਮਾਨ ਪੈਪਾ ਵਗੈਰਾ ਆ ਚੁੱਕੀਆਂ ਨੇ ਤੇ ਹੁਣ ਜਿਹੜਾ ਕੰਮ ਆਜ ਉਹਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਵੇਸ਼ੰਗ ਇਸ ਕੰਮ ਵਾਸਤੇ ਜਿਹੜਾ ਇੱਕ ਸਾਲ ਦਾ ਸਮਾਂ ਇੱਕ ਸਾਲ ਦੇ ਵਿੱਚ ਵਿੱਚ ਕੀਤਾ ਜਾਣਾ ਪਰ ਉਹਨਾਂ ਕਿਹਾ ਕਿ ਇਹ ਕੰਮ ਇੰਨੀ ਤੇਜ਼ੀ ਨਾਲ ਚੱਲੂਗਾ ਤੇ 6 ਮਹੀਨਿਆਂ ਦੇ ਵਿੱਚ ਹੀ ਕੰਮ ਕੰਮਲ ਹੋ ਜਾਊਗਾ ਦੇਖ ਸਕਦੇ ਹੋ ਆਹ 2.5 ਫੁੱਟ ਚੜਾਈ ਵਾਲੀਆਂ ਪਾਈਪਾਂ ਨੇ 2.5 ਫੁੱਟ ਚੜਾਈ ਵਾਲੀਆਂ ਪਾਈਪਾਂ ਨੇ ਜਿਹੜੀਆਂ ਇੱਥੋਂ ਇਹ ਸੀਵਰੇਜ ਟ੍ਰੀਟਮੈਂਟ ਪਲਾਂਟ ਤੋਂ ਲੈ ਕੇ ਸਹਾਰਣਾ ਚੋਈ ਤੱਕ ਪਾਉਣੀਆਂ ਨੇ ਆ 16-17 ਕਿਲੋਮੀਟਰ ਦਾ ਏਰੀਆ ਹੈਗਾ ਜਿੱਥੇ ਇਹ ਪਾਈਪਲਾਈਨ ਵਿਛਾਈ ਜਾਣੀ ਹੈ ਇਹ ਪਾਈਪਲਾਈਨ ਆ ਦੋਸਤੋ ਜਿਹੜੀ ਵਿਛਾਈ ਜਾਣੀ ਹੈ ਦੱਸਦੀ ਵੀ ਜਿਹੜਾ ਸੀਵਰੇਜ ਦਾ ਗੰਦਾ ਪਾਣੀ ਸੀਗਾ ਉਹ ਕਦੇ ਤਨ ਕੋਣੀ ਚੌਂਕ ਚ ਪੂਰੇ ਸ਼ਹਿਰ ਦੇ ਵਿੱਚ ਹੀ ਕਹਿ ਸਕਦੇ ਆ ਪੂਰੇ ਸ਼ਹਿਰ ਦੇ ਵਿੱਚ ਹੀ ਥੋੜੀ ਜਿਹੀ بارش ਹੋਣ ਤੋਂ ਬਾਅਦ ਤਾਂ ਪਾਣੀ ਖੜਦਾ ਹੀ ਖੜਦਾ ਸੀ ਨਿਤ ਦੇ ਨਹੀਂ ਜਿਹੜਾ ਸੀਵਰੇਜ ਦਾ ਪਾਣੀ ਆ ਓਵਰਫਲੋ ਹੋ ਕੇ ਮਾਨਸਾਂ ਦੀਆਂ ਸੜਕਾਂ ਦੇ ਉੱਤੇ ਖੜਾ ਰਹਿੰਦਾ ਸੀ ਗੰਦਾ ਪਾਣੀ ਜਿਸ ਕਰਕੇ ਲੋਕ ਜਿਹੜੇ ਬਿਮਾਰੀਆਂ ਦੀ ਜਗੜ ਦੇ ਵਿੱਚ ਆਉਂਦੇ ਸੀਗੇ ਤੇ ਪਰ ਅੱਜ ਕਿੰਨਾ ਕਿਤੇ ਮਾਨਸਾਂ ਦੇ ਲੋਕਾਂ ਨੂੰ ਇਸ ਵੱਡੀ ਸਮੱਸਿਆ ਤੋਂ निजात ਮਿਲਦੀ ਨਜ਼ਰ ਆ ਰਹੀ ਹੈ ਕਿਉਂਕਿ ਕੈਬਨਟ ਮੰਤਰੀ ਜਿਹੜੇ ਸਤਾਨਕ ਸਰਕਾਰਾਂ ਵਿਭਾਗ ਦੇ ਮੰਤਰੀ ਨੇ ਡਾਕਟਰ ਰਵਜੋਤ ਸਿੰਘ ਉਹਨਾਂ ਵੱਲੋਂ ਅਦਗਾਟਨ ਕੀਤਾ ਗਿਆ ਹੈ 44 ਕਰੋੜ ਰੁਪਏ ਦਾ ਪ੍ਰੋਜੈਕਟ ਹੈ ਤੇ ਉਹਨਾਂ ਨੇ ਕਿਹਾ ਵੀ 44 ਕਰੋੜ ਰੁਪਏ ਮਾਨਸਾਂ ਨੂੰ ਇਹ ਮਿਲ ਚੁੱਕਿਆ ਸਾਰਾ ਸਾਜ ਸਮਾਨ ਆ ਚੁੱਕਿਆ ਤੇ ਕੰਮ ਦੀ ਜਿਹੜੀ ਸ਼ੁਰੂਆਤ ਆ ਹੋ ਅੱਜ ਪ੍ਰਵਾਹ ਦਿੱਤੀ ਗਈ ਹੈ ਡਾਕਟਰ ਸਾਹਿਬ ਬਲੋਦ ਕਾਹਨ ਜਿਹੜਾ ਕੀਤਾ ਗਿਆ ਤੁਹਾਨੂੰ ਨੀ ਪੱਥਰ ਜਿਹੜਾ ਉਹਦੀਆਂ ਤਸਵੀਰਾਂ ਵੀ ਦਿਖਾ ਦਿੰਨੇ ਆ ਜਾ ਡਾਕਟਰ ਰਵਦੀਪ ਸਿੰਘ ਜਿਹੜੇ ਸਤਾਲੂਕ ਸਰਕਾਰਾਂ ਦੇ ਮੰਤਰੀ ਨੇਗੇ ਉਹਨਾਂ ਵੱਲੋਂ ਕੰਮ ਦੀ ਸ਼ੁਰੂਆਤ ਆ ਜਿਹੜੀ ਕਰਵਾਈ ਜਾ ਚੁੱਕੀ ਹੈ। ਤਲਪਰ ਰਵਦੀਪ ਸਿੰਘ ਵੱਲੋਂ ਕੰਮ ਦੀ ਸ਼ੁਰੂਆਤ ਆ ਜਿਹੜੀ ਉਹ ਕਰਵਾ ਦਿੱਤੀ ਗਈ ਹੈ। ਜੇ ਇੱਕ ਵਾਰ ਫਿਰ ਦੱਸਦੇ ਆ ਜੀ ਇਹਦਾ ਕੰਮ ਦਾ ਜਿਹੜਾ ਸਮਾਂ ਇੱਕ ਸਾਲ ਆ ਪਰ ਕੈਬਨਿਟ ਮੰਤਰੀ ਨੇ ਕਿਹਾ ਵੀ ਇਹ ਕੰਮ ਇੰਨੀ ਤੇਜ਼ੀ ਨਾਲ ਚੱਲੂਗਾ ਤੇ 6 ਮਹੀਨਿਆਂ ਦੇ ਵਿੱਚ ਵਿੱਚ ਇਹ ਜਿਹੜਾ ਪੂਰਾ ਕੰਮ ਆ ਉਹ ਮੁਕੰਮਲ ਕਰ ਦਿੱਤਾ ਜਾਊਗਾ। ਦੋਸਤੋ ਵੱਡੀ ਰਾਹਤ ਮਾਨਸਾ ਹਲਕੇ ਦੇ ਲੋਕਾਂ ਵਾਸਤੇ ਹੈ ਕਿਉਂਕਿ ਮਾਨਸਾ ਸ਼ਹਿਰ ਦੇ ਲੋਕਾਂ ਨੂੰ ਕਬਡੀ ਸਮੱਸਿਆ ਤੋਂ निजात ਮਿਲਣ ਜਾ ਰਹੀ ਹੈ ਤੇ ਦੋਸਤੋ ਤੁਹਾਡਾ ਇਸ ਬਾਰੇ ਕੀ ਕਹਿਣਾ ਆਪਣੀ رائے ਕਮੈਂਟਾਂ ਦੇ ਵਿੱਚ ਜਰੂਰ ਦਿਓ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜਰੂਰ ਕਰ ਦਿਓ